ਹਾਂਜੀ ਹਾਂਜੀ ਸਰ ਜੀ, ਕੀ ਨਾਮ ਤੇ ਤੁਹਾਡਾ ਕਿਹੜਾ ਪਿੰਡ ਆ ਜੀ?
ਆਪਣਾ ਨਾਮ ਭਾਜੀ ਗੁਰਦੀਪ ਸਿੰਘ ਹੈ, ਪਿੰਡ ਸਾਨੀ ਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਹੁਸ਼ਿਆਰਪੁਰ ਫਗਵਾੜਾ ਰੋਡ ਜਾਮ ਹੋਇਆ ਸੀਗਾ ਜੀ?
ਇਹ ਭਾਜੀ ਇਹ ਟਰਾਲਾ ਸੀਗਾ, ਉਹ ਤੇ ਦਰਖਤ ਡਿੱਗ ਗਿਆ ਸੀਗਾ ਵੀ ਆਪਣੇ ਸਾਬਕਾ ਸਰਪੰਚ ਸਾਹਿਬ ਨੇ ਕਿਹਾ ਸੀਗਾ ਵੀ ਉਹਨੂੰ ਕਰਕੇ ਜਾਓ ਤੇ ਉਹ ਟਰੱਕ ਹੁਣ ਖੋਲ ਕੇ ਹਟੇ ਆ।
ਜੀ। ਜੀ।
ਹਾਂਜੀ, ਤੇ ਹੋਰ ਦਰਖਤ ਬਹੁਤ ਡਿੱਗੇ ਹੋਏ ਸੀਗੇ, ਉਹ ਸਾਰੇ ਪੱਧਰੇ ਕਰਕੇ ਹਟੇ ਆ।
ਹਾਂਜੀ।
ਹਾਂਜੀ, ਮੈਂ ਮੌਜੂਦਾ ਸਰਪੰਚ ਸਾਹਿਬ ਜੀ ਨੇ ਕਰਵਾਇਆ ਕਹਿ ਕੇ।
ਹਾਂਜੀ, ਕੀ ਨਾਮ ਜੀ ਉਹਨਾਂ ਦਾ?
ਇਹਦਾ ਸੁਖਵਿੰਦਰ ਸਿੰਘ ਹੈ ਜੀ।
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ ਜੀ ਸੱਚ।
ਠੀਕ ਹੈ। ਤੇ ਸਰ, ਕਿੰਨੀਆਂ ਕਿਲੋਮੀਟਰ ਲੰਬੀਆਂ ਲਾਈਨਾਂ ਲੱਗ ਗਈਆਂ ਸੀਗੀਆਂ ਜੀ?
ਇਹ ਤਾਂ ਜੀ ਪੁੱਛੋ ਨਾ ਜੀ, ਘੱਟ ਤੋਂ ਘੱਟ ਪੰਜ ਛੇ ਛੇ ਸੱਤ ਸੱਤ ਕਿਲੋਮੀਟਰ ਲੰਮੀਆਂ ਲੱਗਣ ਲੱਗੀ ਦੋਨੇ ਸਾਈਡ।
ਜੀ, ਤੇ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਜੀ ਮੌਕੇ ਤੇ?
ਨਹੀਂ ਜੀ, ਹਾਲੇ ਤਾਂ ਕੋਈ ਨਹੀਂ ਪਹੁੰਚਿਆ ਜੀ।
ਕੀ ਮੰਗ ਕਰਦੇ ਹੋ, ਜਿੱਦਾਂ ਬਾਰਿਸ਼ ਵੀ ਹੋ ਰਹੀ ਆ, ਲੋਕਾਂ ਨੂੰ ਕੋਈ ਆਫਤਾਂ ਆ ਰਹੀਆਂ ਆ, ਪ੍ਰਸ਼ਾਸਨ ਕਿਉਂ ਨਹੀਂ ਪਹੁੰਚ ਕਰ ਰਿਹਾ ਜੀ? ਕੀ ਮੰਗ ਕਰਦੇ ਹੋ?
ਮੰਗ ਜੀ ਕੀ ਕਰਨੀ ਆ ਹੁਣ, ਇਹ ਤਾਂ ਹੁਣ ਅਸੀਂ ਚਲੋ ਠੀਕ ਹੈ ਜੀ, ਕਰੀ ਜਾਂਦੇ, ਸਰ- ਸਰਪੰਚ ਸਾਹਿਬ ਸਾਡੇ ਚੰਗੇ ਆ ਚੈੱਕ ਕਰਵਾਈ ਜਾਂਦੇ, ਚਲੋ ਉਹਨਾਂ ਨੂੰ ਕੀ ਆਪਾਂ ਮੰਗ ਕਰਨੀ ਹੈ ਜੀ।
ਜੀ। ਤੇ ਉਹਨਾਂ ਨੇ ਆਪਣੇ ਖਰਚੇ ਤੇ ਜੇਸੀਬੀ ਸੱਦੀ ਆ ਜੀ?
ਉਹਨਾਂ ਖਰਚੇ ਰੱਖ ਲਓ ਜਾਂ ਆਪਣੇ ਖਰਚੇ ਰੱਖ ਲਓ।
ਠੀਕ ਹੈ। ਹਾਂਜੀ ਸਰ ਜੀ, ਹੁਸ਼ਿਆਰਪੁਰ ਫਗਵਾੜਾ ਰੋਡ ਬੰਦ ਹੋ ਗਿਆ ਸੀਗਾ, ਕੀ ਕਹਿਣਾ ਚਾਹੁੰਦੇ ਹੋ? ਮੌਕੇ ਤੇ ਤੁਸੀਂ ਪਹੁੰਚੇ ਸੀਗੇ ਜੀ?
ਮੈਂ ਪਿੰਡ ਸਾਨੀ ਤੋਂ ਸਰਪੰਚ ਪਹੁੰਚ ਕੇ ਜੇਸੀਬੀ ਬੁਲਾਈ, ਟਰੱਕ ਦੇ ਵਿੱਚ ਦਰਖਤ ਡਿੱਗ ਗਿਆ ਸੀਗਾ।
ਜੀ। ਜੀ।
ਮੌਕੇ ਤੇ ਬੁਲਾ ਕੇ ਜੇਸੀਬੀ ਸਾਰਾ ਟ੍ਰੈਫਿਕ ਜਾਮ ਖੋਲ ਦਿੱਤਾ ਗਿਆ। ਦਰਖਤ ਬਹੁਤ ਡਿੱਗੇ ਆ ਮੀਂਹ ਦੇ ਕਾਰਨ ਤੇ ਹਵਾ ਚੱਲਣ ਦੇ ਕਾਰਨ।
ਜੀ। ਸਰ, ਇਹ ਟਰਾਲੇ ਉੱਪਰ ਦਰਖਤ ਡਿੱਗਿਆ ਸੀਗਾ ਜੀ?
ਟਰਾਲੇ ਉੱਤੇ ਡਿੱਗਿਆ ਸੀਗਾ ਜੀ।
ਤੇ ਕਿੰਨੇ ਕੁ ਵਜੇ ਦੀ ਡਿੱਗਿਆ ਜੀ ਇਹ?
ਇਹ ਤਕਰੀਬਨ ਅੱਠ ਵਜੇ ਜੀ।
ਅੱਠ ਵਜੇ ਤੋਂ ਲੱਗ ਕੇ ਤਾਂ ਕਿੰਨੇ ਵਜੇ ਜੇਸੀਬੀ ਮੰਗਾ ਕੇ ਤੇ ਕਿੰਨੇ ਵਜੇ ਤੱਕ ਰੋਡ ਚਾਲੂ ਕੀਤਾ ਗਿਆ ਜੀ?
ਦੋ ਘੰਟੇ 'ਚ ਰੋਡ ਚਾਲੂ ਕਰਤਾ।
ਠੀਕ ਹੈ ਜੀ। ਤੇ ਕਿੰਨੇ ਕਿਲੋਮੀਟਰ ਦੀਆਂ ਲਾਈਨਾਂ ਲੱਗ ਗਈਆਂ ਸੀ ਗੱਡੀਆਂ ਦੀਆਂ ਜੀ?
ਤਕਰੀਬਨ ਪੰਜ ਕਿਲੋਮੀਟਰ ਤੱਕ ਲਾਈਨਾਂ ਦੋਨੀ ਸਾਈਡ ਤੇ ਹੋ ਗਈਆਂ।
ਠੀਕ। ਤੇ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਪਹੁੰਚਿਆ ਜੀ ਮੌਕੇ ਤੇ?
ਨਹੀਂ, ਹਾਲੇ ਤੱਕ ਨਹੀਂ ਪਹੁੰਚਿਆ ਜੀ।
ਤੇ ਕੀ ਮੰਗ ਕਰਦੇ ਹੋ, ਜਿੱਦਾਂ ਦੋ ਤਿੰਨ ਦਿਨਾਂ ਤੋਂ ਬਾਰਿਸ਼ ਹੋ ਰਹੀ ਆ ਤੇ ਕਈ ਪਿੰਡਾਂ ਦੇ ਵਿੱਚ ਵੀ ਜਾ ਕੇ ਪਤਾ ਕੀਤਾ ਆ, ਪ੍ਰਸ਼ਾਸਨ ਨਹੀਂ ਪਹੁੰਚ ਕਰ ਰਿਹਾ ਆ, ਤੇ ਕੀ ਮੰਗ ਕਰਦੇ ਹੋ?
ਇਹ ਜੰਗਲਾਤ ਵਾਲੇ ਨੂੰ ਚਾਹੀਦਾ ਜੀ, ਜਦ ਵੀ ਮੀਂਹ ਹਨੇਰੀ ਚੱਲਦੀ ਆ, ਉਹਨਾਂ ਦਾ ਬੰਦੇ ਪਹੁੰਚ ਕੇ ਰੋਡ ਖਾਲੀ ਕਰਾਏ ਜਾਣ।
ਜੀ।
ਬਹੁਤ ਪੁਰਾਣੇ ਦਰਖਤ ਆ, ਉਹਨਾਂ ਨੂੰ ਕਟਾਇਆ ਵੀ ਜਾ ਸਕਦਾ।
ਜੀ, ਜਿੱਦਾਂ ਸੁੱਕੇ ਦਰਖਤ ਆ, ਉਹਨਾਂ ਨੂੰ ਪੱਟਿਆ ਜਾ ਸਕਦਾ ਹੈ। ਹਾਂਜੀ।